ਭਾਬੀ, ਤੁਹਾਨੂੰ ਪਿੰਦਰ ਨੇ ਕੋਈ ਸੁਣਾ ਨਹੀਂ ਦਿੱਤਾ?
ਨਹੀਂ ਦੀਦੀ, ਮੈਨੂੰ ਤਾਂ ਨਹੀਂ ਕੋਈ ਸੁਣਾ ਦਿੱਤਾ ਉਹਨਾਂ ਨੇ।
ਉਹਨਾਂ ਫਿਰ ਮੈਨੂੰ ਫੋਨ ਕੀਤਾ ਸੀ।
ਕੀ ਆਂਦੇ ਨੇ?
ਵੀਰ ਕਹਿਣ ਡਿਆ ਵੀ ਫਰਿੱਜ 'ਚ ਮੀਟ ਪਿਆ ਵਾ ਤੇ ਉਹ ਬਣਾ ਦਿਓ, ਮੇਰੇ ਯਾਰ ਦੋਸਤਾਂ ਨੇ ਸ਼ਾਮਾਂ ਨੂੰ ਆਉਣਾ ਵਾ ਤੇ ਉਹਨਾਂ ਮੋਟਰ ਤੇ ਖੜਨਾ ਵਾ, ਤੇ ਬਣਾ ਦਿਓ ਫਿਰ।
ਦੀਦੀ, ਮੈਨੂੰ ਤਾਂ ਨਹੀਂ ਬਣਾਉਣਾ ਆਉਂਦਾ ਤੇ ਨਾ ਮੈਂ ਕਦੇ ਬਣਾਇਆ ਵਾ।
ਬਣਾਉਣਾ ਨਹੀਂ ਆਉਂਦਾ, ਪਰ ਹੁਣ ਬਣਾਉਣਾ ਪੈਣਾ ਵਾ। ਸਬਜ਼ੀ ਬਣਾਉਣ ਦੀ ਜਾਂਚ ਕਿ ਨਹੀਂ?
ਉਹ ਤੇ ਦੀਦੀ ਮੈਨੂੰ ਜਾਚ ਆ।
ਫਿਰ ਏਦਾਂ ਹੀ ਉਹਨੂੰ ਤੜਕਾ ਲਾਉਣਾ ਵਾ, ਉਹ 'ਚ ਕਿਹੜਾ ਮੰਦ ਪਰਨਾ ਵਾ।
ਪਰ ਦੀਦੀ, ਮੈਨੂੰ ਨਹੀਂ ਬਣਾਉਣਾ ਆਉਂਦਾ, ਮੈਂ ਕਦੇ ਵੀ ਨਹੀਂ ਬਣਾਇਆ, ਵੇਖ ਕੇ ਹੋਰ ਤਰ੍ਹਾਂ ਹੁੰਦਾ ਵਾ।
ਜਿੱਦਾਂ ਮਰਜ਼ੀ ਆ ਨਾ, ਉਹ ਤੈਨੂੰ ਬਣਾਉਣਾ ਹੀ ਪੈਣਾ ਵਾ।
ਬਾਕੀ ਦੀਦੀ, ਮੈਂ ਸਾਰਾ ਕੰਮ ਕਰ ਦਾਂਗੀ, ਤੜਕਾ ਵੀ ਮੈਂ ਚੀਰ ਦਾਂਗੀ, ਬਸ ਬਣਾ ਤੁਸੀਂ ਦਿਓ ਹਾਂ।
ਮੈਂ ਕਿਉਂ ਬਣਾ ਕੇ ਦਵਾਂ? ਫਰਜ਼ ਤੇਰਾ ਬਣਦਾ ਵਾ, ਮੇਰਾ ਨਹੀਂ ਬਣਦਾ।
ਦੀਦੀ, ਤੁਸੀਂ ਮੇਰੀ ਗੱਲ ਸਮਝਣ ਕਿਉਂ ਨਹੀਂ ਦੇ?
ਮੈਂ ਸਭ ਕੁਝ ਸਮਝਣ ਡਈ ਆ।
ਮੈਂ ਨਾ ਪਿੱਛੇ ਇਹੋ ਜਿਹਾ ਕੁਝ ਨਹੀਂ ਕੀਤਾ ਹੈਗਾ ਤੇ ਨਾ ਹੀ ਮੈਨੂੰ ਇਹੋ ਜਿਹੀਆਂ ਚੀਜ਼ਾਂ ਬਣਾਉਣ ਦੀ ਜਾਚ ਆ। ਸਾਡੇ ਤੇ ਉੱਥੇ ਕੋਈ ਵੀ ਨਹੀਂ ਇਦਾਂ ਕਰਦਾ।
ਪਿੱਛੇ ਦੇ ਹਿਸਾਬ ਨਾਲ ਨਹੀਂ ਚੱਲਣਾ, ਪਿੱਛੇ ਨੂੰ ਤੂੰ ਭੁੱਲ ਜਾ। ਹੁਣ ਤੈਨੂੰ ਨਾ ਸਾਡੇ ਹਿਸਾਬ ਨਾਲ ਚੱਲਣਾ ਪੈਣਾ ਵਾ। ਮੈਂ ਵੀ ਸਹੁਰਿਆਂ 'ਚ ਇਦਾਂ ਹੀ ਕੀਤਾ ਵਾ। ਇੱਥੇ ਮੈਨੂੰ ਕਈ ਚੀਜ਼ਾਂ ਨਹੀਂ ਵੀ ਬਣਾਉਣੀਆਂ ਆਉਂਦੀਆਂ, ਮੈਂ ਤਾਂ ਵੀ ਉੱਥੇ ਬਣਾਈਆਂ।
ਚਲੋ ਕੋਈ ਗੱਲ ਨਹੀਂ ਦੀਦੀ, ਫਿਰ ਮੈਨੂੰ ਦੱਸ ਦਿਓ ਕਿੱਦਾਂ ਬਣਨਾ ਵਾ।
ਕੋਈ ਗੱਲ ਨੀ, ਮੈਂ ਦੱਸ ਦਾਂਗੀ। ਸਿਰਫ ਇੱਕੋ ਵਾਰੀ ਮੈਂ ਦੱਸਣਾ ਵਾ ਤੇ ਬਾਅਦ ਚ ਆਪੇ ਬਣਾ ਲਈ। ਤੈਨੂੰ ਮੈਂ ਦੱਸਿਆ ਸਹੀ ਹੈ ਵੀ ਜਿੱਦਾਂ ਸਬਜ਼ੀ ਨੂੰ ਤੜਕਾ ਲਾਉਂਦੇ ਉਦਾਂ ਹੀ ਲਾਉਣਾ ਵਾ। ਫਰਿੱਜ ਵਿੱਚ ਪਿਆ ਵਾ, ਪਹਿਲਾਂ ਧੋਲਾ ਉਸੇ ਪਾਣੀ ਨਾਲ।
ਦੀਦੀ, ਅੰਤਕਾਲ ਬੜੀ ਆਉਂਦੀ ਉਹਨੂੰ ਵੇਖ ਕੇ, ਧੋ ਤੁਸੀਂ ਦਿਓ ਹਾਂ, ਬਾਕੀ ਮੈਂ ਸਾਰਾ ਕਰ ਦਾਂਗੀ, ਮੇਰੀ ਗੱਲ ਸਮਝ ਲਓ ਹਾਂ।
ਮੈਂ ਨੀ ਧੋਣਾ ਧੋਣਾ ਹੈਗਾ। ਮੈਂ ਤੇ ਜੇ ਕੱਲ ਮਹਿੰਦੀ ਲਵਾ ਕੇ ਆਈ ਆ, ਮੇਰੀ ਤੇ ਮਹਿੰਦੀ ਲੱਗ ਜਾਣੀ ਆ। ਨਾਲੇ ਆਪਣਾ ਕੰਮ ਆਪੇ ਕਰਨਾ ਪੈਣਾ ਵਾ।
ਮੈਨੂੰ ਤੇ ਵੇਖ ਕੇ ਹੀ ਹੋਰ ਤਰ੍ਹਾਂ ਹੋਣ ਡਿਆ ਵਾ। ਹਾਏ, ਮੈਂ ਕਿੱਦਾਂ ਬਣਾਵਾਂ? ਮੈਂ ਕਿੰਨੀ ਵਾਰੀ ਦੀਦੀ ਨੂੰ ਕਿਹਾ ਵਾ ਕਿ ਬਾਕੀ ਮੈਂ ਸਾਰੇ ਕੰਮ ਕਰ ਲਾਂਗੀ, ਆਹ ਕੰਮ ਸਿਰਫ ਤੁਸੀਂ ਕਰ ਲਓ। ਉਹ ਵੀ ਨਹੀਂ ਮੇਰੀ ਗੱਲ ਸਮਝਣ ਦੇ। ਹੁਣ ਮੈਨੂੰ ਉਹਨੂੰ ਜਵਾਬ ਵੀ ਨਹੀਂ ਦੇ ਸਕਦੀ, ਫੇਰ ਮੁੜ ਕੇ ਕਹਿਣਾ ਵਾ ਨਵੀਂ ਸਵੀਂ ਆ ਤੇ ਜਵਾਬ ਦਿੰਦੀ ਗਾੜੀਓ। ਪਰ ਇਹਨਾਂ ਨੂੰ ਵੀ ਸਮਝਣਾ ਚਾਹੀਦਾ ਵਾ ਨਾ। ਕੀ ਕਰਾਂ ਹੁਣ ਮੈਂ? ਪਨੀਰ ਹੀ ਬਣਾ ਦਿੰਨੀ ਆ, ਨਾਲੇ ਪਿੰਦਰ ਨੂੰ ਪਸੰਦ ਵੀ ਬੜਾ ਵਾ। ਕਵਾਂਗੀ ਮੈਨੂੰ ਉਹ ਚੀਜ਼ ਨਹੀਂ ਬਣਾਉਣੀ ਆਉਂਦੀ ਜੋ ਤੁਸੀਂ ਕਹਿੰਦੇ ਹੋ। ਰੋਜ਼ ਦੇ ਰੋਜ਼ ਨਵੀਆਂ ਨਵੀਆਂ ਡਿਮਾਂਡਾਂ ਕਰਦੇ ਨੇ। ਜੇ ਮੈਂ ਦੀਦੀ ਨੂੰ ਕਿਹਾ ਵਾ ਕਿ ਚਲ ਤੁਸੀਂ ਮੇਰੇ ਨਾਲ ਹੈਲਪ ਕਰਾ ਦਿਓ, ਤਾਂ ਵੀ ਨਹੀਂ ਮੰਨਦੇ ਹੈਗੇ ਵੀ ਤੂੰ ਆਪਣਾ ਕੰਮ ਆਪ ਹੀ ਕਰ। ਤੇ ਚੱਲ ਜੇ ਦੀਦੀ ਨਹੀਂ ਸਮਝਣਦੇ ਮੇਰੀ ਗੱਲ, ਹੋ ਸਕਦਾ ਪਿੰਦਰ ਹੀ ਸਮਝ ਜਾਣ। ਤੇ ਆਹੀ ਸਬਜ਼ੀ ਬਣਾ ਦਿੰਨੀ ਆ, ਨਾਲੇ ਮੈਨੂੰ ਨਹੀਂ ਬਣਾਉਣਾ ਆਉਂਦਾ, ਮੈਂ ਵੀ ਹੁਣ ਦੱਸ ਕੀ ਕਰਾਂ।
ਤੁਸੀਂ ਇੱਥੇ ਗੱਡੀ 'ਚ ਬਹੁਤ, ਮੈਂ ਸਮਾਨ ਫੜ ਲਿਆਵਾਂ ਘਰੋਂ।
ਕੱਚ ਖੜਾ, ਚਲੋ ਡੋਲੂ ਚ ਲੈ ਜਾਣਾ ਪਾ ਕੇ, ਨਾਲ ਕੋਲੀਆਂ ਲੈ ਜਾਣਾ ਦੋ ਚਾਰ ਕੁ। ਆ ਕੀ ਬਣਾ ਹੜਿਆ ਦੀਦੀ?
ਹਾਂ ਪਿੰਦਰ,
ਆ ਕੀ ਕੀਤਾ ਜੇ?
ਇਹ ਕੀ ਕੀਤਾ ਵਾ?
ਮੈਂ ਤੁਹਾਨੂੰ ਕੀ ਕਿਹਾ ਸੀ ਬਣਾਉਣ ਨੂੰ?
ਤੂੰ ਤਾਂ ਪਿੰਦਰ ਮੀਟ ਕਿਹਾ ਸੀ।
ਤੇ ਆ ਕੀ ਬਣਾਇਆ? ਪਨੀਰ। ਇਹਨੂੰ ਮੈਂ ਕੀ ਕਰਨਾ ਏ? ਸੁਣਾ ਨਹੀਂ ਦਿੱਤਾ ਨਵਦੀਪ ਨੂੰ?
ਮੈਂ ਤਾਂ ਉਸੇ ਵੇਲੇ ਸੁਣਾ ਦੇਤਾ ਸੀ ਜਦੋਂ ਤੁਸੀਂ ਫੋਨ ਕੀਤਾ ਸੀ।
ਤੇ ਫਿਰ ਬਣਿਆ ਕਿਉਂ ਨਹੀਂ ਆ?
ਹੁਣ ਵੀਰ ਮੈਨੂੰ ਕੀ ਪਤਾ ਉਹਨੇ ਕਿਉਂ ਨਹੀਂ ਬਣਾਇਆ, ਉਹ ਤਾਂ ਉਹਨੂੰ ਹੀ ਪਤਾ ਵਾ ਵੀ ਕਿਉਂ ਨਹੀਂ ਬਣਾਇਆ ਉਹਨੇ।
ਮੇਰੀ ਤੇ ਹੋ ਗਈ ਨਾ ਬੇਇੱਜ਼ਤੀ, ਹੁਣ ਮੈਂ ਕੀ ਖੜਾਂਗਾ?
ਮੈਂ ਬਣਾ ਦੇਣੀ ਆ ਫਿਰ।
ਉਹ ਹੁਣ ਕਿੱਥੇ ਬਣਾਉਣਾ? ਅੱਜ ਬਾਹਰ ਮੁੰਡੇ ਬੈਠੇ ਨੇ, ਉਹ ਵੇਖੋ ਹਾਂ ਗੱਡੀ 'ਚ।
ਹੈ ਵੀ ਸਹੀ ਆ, ਬੇਇੱਜ਼ਤੀ ਵੀ ਤੇਰੀ ਸੱਚੀ ਹੋਣੀ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜਾ ਮੂੰਹ ਲੈ ਕੇ ਜਾਵਾਂ ਉਹਨਾਂ ਨੂੰ। ਮੈਂ ਕਿਹਾ ਬਹੁਤ ਤੁਸੀਂ ਤੇ ਮੈਂ ਫੜ ਲਿਆਵਾਂ ਭੱਜ ਕੇ ਮੀਟ ਘਰੋਂ।
ਮੈਂ ਤਾਂ ਉਹਨੂੰ ਆਖਿਆ ਸੀ, ਉਹ ਤੇ ਪਹਿਲਾਂ ਨਖਰੇ ਬੜੇ ਕਰਨ ਡਈ ਸੀ, ਕਹਿਣ ਡਈ ਮੈਂ ਤੇ ਪੇਕੇ ਮੀਟ ਬਣਾਇਆ ਨਹੀਂ ਆ, ਮੈਨੂੰ ਤਾਂ ਬਣਾਉਣਾ ਨਹੀਂ ਹੁੰਦਾ। ਮੈਂ ਕਿਹਾ ਇਹ ਘਰ 'ਚ ਤੈਨੂੰ ਬਣਾਉਣਾ ਪੈਣਾ ਵਾ। ਮੈਨੂੰ ਤਾਂ ਕਹਿੰਦੀ ਵੀ ਮੈਂ ਬਣਾ ਦੇਣੀ ਆ, ਤੇ ਜੇ ਨਹੀਂ ਬਣਾਉਣਾ ਤੇ ਮੈਨੂੰ ਦੱਸ ਦਿੰਦੀ, ਮੈਂ ਬਣਾ ਦੇਣੀ ਆ। ਵੇਖ ਲਓ ਮੈਨੂੰ ਵੀਰ ਕਹਿ ਕੇ ਹੋਰ ਤੇ ਬਣਾ ਪਨੀਰ ਦਿੱਤਾ ਵਾ। ਇਹ ਆਪਣੀਆਂ ਮਰਜ਼ੀਆਂ ਕਰਨ ਡਿਆ ਪਈ ਆ, ਤੈਨੂੰ ਹੁਣ ਤੋਂ ਹੀ ਨੱਥ ਪਾ ਲਾ। ਮੇਰਾ ਤੇ ਜੀ ਕਰਨ ਡਿਆ ਵੀ ਜਾਂ ਮੈਂ ਜਾਵਾਂ ਤੇ ਜਾਂ ਤੂੰ ਫੜਕਾ ਦੇ ਜਾ ਕੇ ਇਹਨੂੰ।
ਜੀ ਤੇ ਮੇਰਾ ਵੀ ਕਰਨ ਡਿਆ, ਪਰ ਬਾਹਰ ਮੁੰਡੇ ਨੇ, ਉਹਨਾਂ ਕਹਿਣਾ ਤੂੰ ਕਿਹੜਾ ਰੌਲਾ ਪਾਤਾ ਵਾ। ਹੁਣ ਮੈਂ ਕੀ ਕਰਾਂ? ਐਦਾਂ ਕਰਨਾ ਵਾ, ਸ਼ਹਿਰੋਂ ਫੜ ਲਿਆਉਣਾ ਫਿਰ, ਹੋਰ ਕੀ ਕਰਨਾ ਮੈਂ?
ਅੱਜ ਤੇ ਸ਼ਹਿਰੋਂ ਲੈ ਆ, ਅੱਗੇ ਤੋਂ ਨਹੀਂ ਸ਼ਹਿਰੋਂ ਲਿਆਉਣਾ। ਘਰ ਕੀ ਹੋਇਆ ਵਾ, ਇਹਦੇ ਹੱਥਾਂ ਨੂੰ ਮਹਿੰਦੀ ਲੱਗੀ ਆ?
ਉਹ ਮੈਨੂੰ ਕੀ ਪਤਾ ਵੀ ਇਹਨੇ ਬਣਾਉਣਾ ਹੀ ਹੈ ਨਹੀਂਗਾ। ਮੈਂ ਤਾਂ ਤੱਜੇ ਲਿਆਂਦਾ, ਮੈਂ ਕਿਹਾ ਚੱਲ ਬਣਾ ਦੇਣਾ ਤੂੰ। ਹਾਂ,
ਮੈਨੂੰ ਕੀ ਪਤਾ ਸੀ ਵੀ ਇਹਨੇ ਨਹੀਂ ਬਣਾਉਣਾ, ਮੈਂ ਆਪ ਹੀ ਬਣਾ ਦਿੰਦੀ।
ਇਦਾਂ ਕਰੋ ਦੀਦੀ, ਮੰਮੀ ਕੋਲੋਂ ਮੈਨੂੰ ਪੈਸੇ ਦੇ ਦਿਓ ਹਾਂ ਪੰਜ ਸੌ ਰੁਪਇਆ ਲਿਆ ਕੇ, ਤੇ ਮੈਂ ਇਹੋ ਮੀਟ ਲੈ ਜਾਣਾ ਵਾ, ਇਹਨੂੰ ਬਣਵਾ ਲਾਂਗਾ ਉੱਥੋਂ।
ਚਲੋ ਠੀਕ ਹੈ, ਮੈਂ ਲਿਆ ਦਿੰਦੀ।
ਜਾਓ ਲਿਆ ਦਿਓ ਫਿਰ। ਚਲੋ ਡੋਲੂ ਲੈ ਜਾਣਾ ਵਾ, ਇੱਚੀ ਪਵਾ ਲਿਆਵਾਂਗਾ ਸ਼ਹਿਰੋਂ।
ਮੰਮੀ ਪੈਸੇ ਦਿਓ ਹਾਂ, ਹਜ਼ਾਰ ਕੁ ਰੁਪਈਆ ਦੇ ਦਿਓ।
ਕੀ ਕਰਨਾ ਜੀ?
ਕਰਨਾ ਕੀ ਆ, ਪਿੰਦਰ ਵੀਰ ਮੰਗਣ ਡਿਆ ਵਾ। ਤੇ ਆਪਣੀ ਨਹੁੰ ਦੀ ਗੱਲ ਸੁਣ ਲਓ, ਉਹਨੂੰ ਚੰਗਾ ਭਲਾ ਮੈਂ ਕਿਹਾ ਸੀ ਵੀ ਮੀਟ ਬਣਾ ਦੀ, ਤੇ ਉਹਨੇ ਮੀਟ ਨਹੀਂ ਬਣਾਇਆ, ਤੇ ਹੁਣ ਕਹਿਣ ਡਿਆ ਚੱਲ ਮੈਂ ਮੁੱਲ ਲੈ ਆਉਣਾ ਵਾ, ਮੁੰਡਿਆਂ ਨੂੰ ਪਾਰਟੀ ਦੇਣੀ ਸੀ।
ਠੀਕ। ਹਾਂਜੀ। ਚਲੋ ਪੈਸੇ ਤੇ ਮੈਂ ਦੇ ਦਿੰਨੀ ਆ, ਪਰ ਉਹਨਾਂ ਕੋਲ ਟਾਈਮ ਨਾਲ ਘਰੇ ਆ ਜਾਣਾ।
ਕੋਈ ਗੱਲ ਨੀ ਮੰਮੀ, ਮੈਂ ਕਹਿ ਦਾਂਗੀ।
ਆਹ ਲੈ ਫੜ ਗੁਰਲੀਨ ਪੈਸੇ। ਇੱਕ ਤਾਂ ਇਹਨਾਂ ਦੀਆਂ ਪਾਰਟੀਆਂ ਨਹੀਂ ਮੁੱਕਦੀਆਂ, ਤੂੰ ਹੀ ਸਿਰ ਤੇ ਚਾੜਿਆ ਵਾ।
ਮੰਮੀ ਕੋਈ ਗੱਲ ਨਹੀਂ, ਫਿਰ ਕੀ ਆ, ਸਾਰੇ ਉਹਦੇ ਯਾਰ ਦੋਸਤ ਪਾਰਟੀ ਕਰਦੇ ਆ ਤੇ ਫਿਰ ਕੀ ਜੇ ਉਹ ਵੀ ਦੇ ਲੈਂਦਾ ਵਾ ਤੇ।
ਨਹੀਂ ਨਹੀਂ, ਇਦਾਂ ਫਿਰ ਨਾ ਬੱਚੇ ਜ਼ਿਆਦਾ ਵਿਗੜ ਜਾਂਦੇ ਆ, ਭੂਏ ਚੜ ਜਾਂਦੇ ਆ।
ਉਹ ਮੰਮੀ ਮੇਰਾ ਭਰਾ ਕਿਤੇ ਨਹੀਂ ਵਿਗੜਦਾ ਹੈਗਾ।
ਨਹੀਂ ਨਹੀਂ, ਤੂੰ ਹੀ ਸਿਰ ਤੇ ਚਾੜਿਆ ਵਾ। ਮੈਂ ਕੁਛ ਕਹਿੰਦੀ ਨਹੀਂ, ਇਹਦਾ ਮਤਲਬ ਇਹ ਥੋੜਾ ਵਾ ਤੁਸੀਂ ਭੈਣ ਭਰਾ ਆਪਣੀਆਂ ਮਰਜ਼ੀਆਂ ਕਰੀ ਜਾਓ।
ਮੰਮੀ ਅਸੀਂ ਕਿੱਥੇ ਆਪਣੀਆਂ ਮਰਜ਼ੀਆਂ ਕਰਨ ਦੇ ਆ।
ਨਹੀਂ ਬੇਟਾ ਨਹੀਂ, ਇਦਾਂ ਨਹੀਂ ਕਰਨਾ ਚਾਹੀਦਾ।
ਉਹ ਚਲੋ ਠੀਕ ਹੈ ਮੰਮੀ, ਮੈਂ ਨਹੀਂ ਕਹਿੰਦੀ ਉਹਨੂੰ ਕੁਝ ਵੀ।
ਚਲੋ ਠੀਕ। ਨਵ ਦੇ ਤਾਂ ਕੰਨ ਮੈਂ ਖਿੱਚਦੀ ਆ ਨਾ ਜਰਾ ਜਾ ਕੇ।
ਚਲ ਆ ਵੀ ਚੰਗਾ ਹੋ ਗਿਆ, ਸ਼ਹਿਰ ਜਾਣ ਤੋਂ ਪਹਿਲਾਂ ਨਾ ਲਾਭ ਭਰੀ ਗਈ ਆ, ਨਹੀਂ ਤੇ ਫੇਰ ਮੁੜ ਕੇ ਮੰਨ ਲਓ ਚੱਲ ਜਾਂਦਾ ਤੇ ਬੱਤੀ ਦਾ ਕੀ ਪਤਾ ਦਿਹਾੜੀ ਆਉਂਦੀ ਨਾ ਹੈਗੀ, ਕੰਮ ਖਰਾਬ ਹੋ ਜਾਣਾ ਹੈ।
ਨਵ ਦਾ ਆਇਆ ਦੋ ਤਿੰਨ ਦਿਨ ਫੋਨ ਨਹੀਂ ਆਇਆ, ਕਰਾਂ ਭਲਾ?
ਹੈਲੋ।
ਹੈਲੋ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਾ ਬਹੂ, ਕੀ ਹਾਲ ਹੈ? ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂਜੀ ਹਾਂ ਵਧੀਆ। ਹੋਰ ਭਾਜੀ ਹੁਣੀ ਸਭ ਠੀਕ ਠਾਕ ਨੇ?
ਹਾਂਜੀ ਸਭ ਠੀਕ ਠਾਕ, ਤੁਸੀਂ ਸੁਣਾਓ, ਇੱਥੇ ਸਾਰੇ ਠੀਕ ਠਾਕ ਨੇ?
ਹਾਂ ਵਧੀਆ ਬਹੂ, ਇੱਥੇ ਵੀ ਸਭ ਠੀਕ ਠਾਕ ਆ।
ਤੇ ਕੀ ਕਰਨ ਦੇ?
ਕੁਝ ਨਹੀਂ, ਬਸ ਸ਼ਹਿਰ ਨੂੰ ਚੱਲਿਆ ਤੇ ਯਾਦ ਹੀ ਆ ਗਿਆ, ਮੈਂ ਭੈਣ ਨੂੰ ਕਰਦਾ ਵਾਂ ਫੋਨ, ਇਹਨੇ ਕੀਤਾ ਨਹੀਂ ਹੈਗਾ ਦੋ ਤਿੰਨ ਦਿਨ, ਕੀ ਗੱਲ ਖਿਆਲ ਨਹੀਂ ਆਏਗਾ?
ਨਹੀਂ ਨਹੀਂ ਵੀਰ ਜੀ, ਯਾਦ ਤੇ ਤੁਹਾਡੀ ਬੜੀ ਆਉਂਦੀ ਹੈ, ਪਰ ਤੁਹਾਨੂੰ ਪਤਾ ਫਿਰ ਮੈਂ ਹਾਲੇ ਨਵਾਂ ਸਮਾਂ ਇੰਨਾ ਫੋਨ ਕਰਦੀ ਨਹੀਂ ਆ ਕਿ ਐਵੇਂ ਮੁੜ ਕੇ ਕਹਿਣਗੇ ਕਿ ਫੋਨ ਤੇ ਹਰ ਵਕਤ ਲੱਗੀ ਰਹਿੰਦੀ ਹੈ।
ਉਹ ਨਹੀਂ ਨਹੀਂ, ਇਦਾਂ ਦੇ ਨਹੀਂ ਆ ਭਾਜੀ ਹੁਣੀ, ਵਧੀਆ ਪਰਿਵਾਰ ਆ, ਇਹੋ ਜਿਹੀ ਥੋੜਾ ਵਾ, ਚੰਗੀ ਸੋਚ ਵਾਲੇ ਆ, ਇਦਾਂ ਦੀ ਗੱਲ ਨਹੀਂ ਕੋਈ, ਤੂੰ ਕਰ ਲਿਆ ਕਰ ਜਦੋਂ ਤੇਰਾ ਮਨ ਲੱਗਦਾ ਵਾ।
ਨਹੀਂ, ਹਾਂਜੀ ਹੈ ਤੇ ਬੜੇ ਚੰਗੇ ਨੇ ਚਲੋ, ਪਰ ਫਿਰ ਵੀ ਸਾਨੂੰ ਵੀ ਸੋਚਣਾ ਪੈਂਦਾ ਨਾ।
ਨਭ, ਤੇਰੀ ਆਵਾਜ਼ ਬੜੀ ਢਿੱਲੀ ਢਿੱਲੀ ਲੱਗਣ ਦੀ, ਕੀ ਗੱਲ, ਠੀਕ ਆ ਬਹੂ?
ਹਾਂਜੀ ਹਾਂਜੀ ਵੀਰ ਜੀ, ਮੈਂ ਠੀਕ ਆ, ਬਸ ਤੁਹਾਡੀ ਨਾ ਯਾਦ ਜੀ ਆਉਂਦੀ ਸੀ ਮੈਨੂੰ।
ਯਾਦ ਆਉਂਦੀ? ਲੈ ਇਹ ਕਿਹੜੀ ਗੱਲ ਆ, ਹੁਣ ਆ ਜਾ, ਚੱਕਰ ਮਾਰ ਜਾ।
ਹਾਂਜੀ। ਆ ਜਾਓ।
ਮਜ਼ਾਕ ਨਾ ਕਰਨ, ਹੁਣ ਤੇ ਮੈਂ ਸ਼ਹਿਰ ਚੱਲਿਆ, ਤੇ ਏਦਾਂ ਕਰ ਤੂੰ ਕਿਸੇ ਦਿਨ ਭਾਜੀ ਨੂੰ ਨਾਲ ਲੈ ਕੇ ਆ ਹਾਂ।
ਕੋਈ ਗੱਲ ਨਹੀਂ ਵੀਰ ਜੀ, ਮੈਂ ਪਿੰਦਰ ਨਾਲ ਗੱਲ ਕਰਕੇ ਨਾ ਤੇ ਫਿਰ ਤੁਹਾਨੂੰ ਦੱਸਾਂਗੀ, ਆਵਾਂਗੇ ਅਸੀਂ ਕਿਸੇ ਦਿਨ।
ਤੇ ਇੱਕ ਗੱਲ ਹੋਰ ਹੀ ਨਾਲੇ, ਇਹ ਨਹੀਂ ਵੀ ਘੜੀ ਦੀ ਘੜੀ ਆਣ ਕੇ ਹੱਥ ਲਾ ਗਏ, ਰਾਤ ਤੇ ਆਇਓ, ਕੰਮ ਕੁਮ ਨਿਬੇੜ ਆਇਓ ਦੇਣੇ ਤੇ ਰਾਤ ਤੇ ਭਾਜੀ ਹੁਣ ਦੱਸ ਦਿਓ, ਆ ਜਿਓ।
ਹਾਂਜੀ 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 ਕੋਈ ਗੱਲ ਨਹੀਂ, ਮੈਂ ਕਰ ਲਾਂਗੀ ਗੱਲ ਉਹਨਾਂ ਦੇ ਨਾਲ।
ਤੇ ਨਾਲੇ ਖੁਸ਼ ਰਿਹਾ ਕਰ ਜਿੱਦਾਂ ਇੱਥੇ ਰਹਿਨੀ ਆ, ਇੱਥੇ ਤੇ ਤੂੰ ਮਿੰਟ ਮਿੰਟ ਗੱਲ ਤੇ ਤੇਰਾ ਚਿਹਰਾ ਜਿਹੜਾ ਖੁਸ਼ ਰਹਿੰਦਾ ਸੀ, ਤੇ ਪਰ ਤੂੰ ਅੱਜ ਚੁੱਪ ਚੁੱਪ ਲੱਗਣ ਡਈ ਆ ਮੈਨੂੰ।
ਨਹੀਂ ਨਹੀਂ ਵੀਰ ਜੀ, ਇੱਥੇ ਵੀ ਮੈਂ ਬੜੀ ਖੁਸ਼ ਹਾਂ ਤੇ ਮੈਨੂੰ ਬੜਾ ਖੁਸ਼ ਰੱਖਦੇ ਨੇ, ਮੇਰੀ ਹਰ ਇੱਕ ਰੀਝ ਪੂਰੀ ਕਰਦੇ ਆ ਤੇ ਇੰਨੇ ਪਿਆਰ ਨਾਲ ਰਹਿੰਦੇ ਨੇ।
ਚੱਲ ਵਧੀਆ, ਗੁਰੂ ਰਾਮਦਾਸ ਏਦਾਂ ਹੀ ਤੈਨੂੰ ਖੁਸ਼ ਰੱਖਣ। ਤੇ ਚੱਲ ਠੀਕ ਆ ਨਵ, ਫਿਰ ਮੈਂ ਜਾਵਾਂ, ਲੇਟ ਹੋਣ ਡਿਆ ਹੈਂ।
ਹਾਂਜੀ ਠੀਕ ਹੈ ਵੀਰ ਜੀ।
ਚੰਗਾ ਬਹੂ, ਆਪਣਾ ਖਿਆਲ ਰੱਖੀ ਹੈਂ।
ਹਾਂਜੀ।
ਓਕੇ। ਚੱਲ ਇੰਨੀ ਗੱਲ ਹੋਣ ਨਾਲ ਮਨ ਨੂੰ ਸਕੂਨ ਜਿਹਾ ਆ ਗਿਆ ਵਾ, ਭੈਣਾਂ ਵੀ ਹੱਸਦੀਆਂ ਵਸਦੀਆਂ ਰਹਿਣ ਤੇ ਤਦ ਹੀ ਦਿਲ ਖੁਸ਼ ਹੁੰਦਾ ਵਾ।
ਕੀ ਕਰੇ ਬੰਦਾ, ਜੇ ਲੱਖਾਂ ਆਉਂਦੇ ਆ ਨਾ ਤੇ ਖਰਚਾ ਵੀ ਬੜਾ ਹੀ ਹੋ ਜਾਂਦਾ ਵਾ। ਦਸ ਹਜ਼ਾਰ ਰੁਪਇਆ ਘੜੀ ਚ ਵੀ ਲੱਗ ਗਿਆ ਵਾ।
ਪਿੰਦਰ, ਕੀ ਕਰਨ ਦੇ?
ਕਿਉਂ, ਤੈਨੂੰ ਦੱਸਣਾ ਜ਼ਰੂਰੀ ਹੈ? ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਤੂੰ ਦਖਲਅੰਦਾਜ਼ੀ ਥੋੜੀ ਘੱਟ ਕਰਿਆ ਕਰ, ਜੋ ਮਰਜ਼ੀ ਕਰਦਾ ਹੋਵਾਂ।
ਮੈਂ ਤੇ ਉਦਾਂ ਪੁੱਛਿਆ ਹੀ ਆ ਤੁਹਾਨੂੰ, ਗੁੱਸਾ ਕਿਹੜੀ ਗੱਲੋਂ ਕਰਨ ਦੇ ਹੋ?
ਨਾ ਪੁੱਛ ਕੇ ਤੂੰ ਕੀ ਕਰਨਾ ਹੈ?
ਯਾਰ, ਮੈਂ ਤੁਹਾਨੂੰ ਪੁੱਛ ਨਹੀਂ ਸਕਦੀ ਕੁਝ?
ਕੋਈ ਕੰਮ ਦੀ ਗੱਲ ਕਰਿਆ ਕਰ ਮੇਰੇ ਨਾਲ, ਐਵੇਂ ਘਰ ਦੀਆਂ ਗੱਲਾਂ ਦੇ ਵਿੱਚ ਵੀ। ਅੱਜ ਜਦੋਂ ਤੁਹਾਡੇ ਨਹੀਂ ਕੋਈ ਸਮਝਦਾ ਕੰਮ, ਤੇ ਤੂੰ ਕੀ ਲੈਣਾ ਪੁੱਛ ਕੇ ਮੇਰੇ ਕੋਲ?
ਮੈਂ ਤੇ ਉਦਾਂ ਪੁੱਛਿਆ ਹੀ ਤੁਹਾਨੂੰ, ਤੁਸੀਂ ਤੇ ਮੇਰੇ ਗਲ ਹੀ ਪੈ ਗਏ ਹੋ।
ਗੱਲ ਪੈਣ ਦੀ ਨੀ ਗੱਲ ਹੈਗੀ,
ਮੈਂ ਤੁਹਾਡੇ ਨਾਲ
ਦੱਸ ਹੁਣ ਬਹਿ ਰਹੀ ਇੱਥੇ ਆਣ ਕੇ ਸਰਾਣੇ ਮੇਰੇ।
ਮੈਂ ਗੱਲ ਕਰਨੀ ਸੀ ਕਿ ਮੇਰੇ ਪਿੰਡ ਚੱਲੀਏ।
ਉਹ ਮੈਂ ਵਿਹਲਾ ਅਜੇ ਵੀ ਹੁਣੇ ਤੇਰੇ ਨਾਲ ਤੁਰ ਪਾਂ।
ਮੈਂ ਹੁਣ ਇਤਨੀ ਕਿਹਾ ਜਾਣ ਨੂੰ, ਕੋਈ ਗੱਲ ਨਹੀਂ ਕੱਲ ਚੱਲ ਜਾਂਗੇ, ਪਰਸੋਂ ਚੱਲ ਜਾਂਗੇ। ਹਾਮੀ ਤੇ ਭਰੋ, ਤੁਸੀਂ ਕਿੰਨੇ ਦਿਨਾਂ ਦਾ ਲਾਰਾ ਲਾਉਂਦੇ ਹੋ ਕਿ ਕੋਈ ਗੱਲ ਨਹੀਂ ਜਾਂਦੇ ਆ ਜਾਂਦੇ ਆ। ਮੇਰਾ ਵੀ ਦਿਲ ਕਰਦਾ ਆਪਣੇ ਪਿੰਡ ਜਾਣ ਨੂੰ। ਹੁਣ ਤੁਸੀਂ ਹਿਸਾਬ ਲਾਓ ਹਾਂ, ਦੀਦੀ ਵੀ ਤੇ ਕਿੱਦਣ ਦੇ ਆਏ ਹੀ ਆ ਇੱਥੇ।
ਹਾਂ, ਕਿੱਦਾਂ ਦੀ ਗੱਲ ਹੋਈ ਵੀ ਦੀਦੀ ਇੱਥੇ ਆ? ਅੱਜ ਇਹ ਗੱਲ ਕਹਿਤੀ ਹੈ, ਜੇ ਗਾਂਹ ਤੋਂ ਕਹਿਣਾ ਵੇਖੀ ਬੰਦ ਆ ਗਈ ਤੇਰਾ। ਉਹ ਜਿੰਨਾ ਚਿਰ ਮਰਜ਼ੀ ਇੱਥੇ ਰਵੇ, ਉਹਦਾ ਆਪਣਾ ਘਰ ਆ। ਜੇ ਉਹਨੇ ਕਿਤੇ ਸੁਣ ਲਿਆ ਨਾ ਤੇ ਵੇਖੀ ਤੇਰਾ ਬਣਦਾ ਕੀ ਏ, ਨਾਲ ਮੈਨੂੰ ਵੀ ਝਟਕਾ ਪਵਾਏਂਗੀ।
ਮੈਂ ਤੇ ਪਿੰਦਰ ਸਿਰਫ ਓਦਾਂ ਹੀ ਗੱਲ ਕੀਤੀ ਹੈ ਸਰਸਰੇ।
ਗੱਲ ਜਿੱਦਾਂ ਮਰਜ਼ੀ ਕੀਤੀ, ਪਰ ਉਹਦੇ ਪ੍ਰਤੀ ਨਹੀਂ ਕਰਨੀ ਹੈਗੀ, ਉਹ ਜੋ ਮਰਜ਼ੀ ਕਰੇ।
ਮੈਂ ਸਿਰਫ ਓਦਾਂ ਹੀ ਕਿਹਾ ਹੀ ਆ ਕਿ ਦੀਦੀ ਵੀ ਆਏ ਨੇ ਇੱਥੇ ਤੇ ਜਿੱਦਾਂ ਉਹਨਾਂ ਦਾ।
ਫੇਰ ਉਹੀ ਗੱਲ, ਤੈਨੂੰ ਤੋਂ ਪ੍ਰੋਬਲਮ ਕੀ ਹੈ ਦੱਸ ਮੈਨੂੰ?
ਮੈਨੂੰ ਕੋਈ ਨਹੀਂ ਹੈਗੀ, ਮੇਰੇ ਵੱਲੋਂ ਜਿੰਨੇ ਦਿਨ ਮਰਜ਼ੀ ਰਹਿਣ, ਉਹਨਾਂ ਦਾ ਆਪਣਾ ਘਰ ਆ। ਪਰ ਮੇਰਾ ਵੀ ਦਿਲ ਕਰਦਾ ਵਾ ਨਾ ਮੈਂ ਆਪਣੇ ਭੈਣ ਭਰਾਵਾਂ ਨੂੰ ਮਿਲ ਕੇ ਆਵਾਂ।
ਉਹ ਚੱਲ ਚੱਲ ਜਾਂਗੇ, ਕੋਈ ਗੱਲ ਨਹੀਂ। ਅੱਜ ਦੀ ਦਿਹਾੜੀ ਕੱਢੇਂਗੀ ਕਿ ਨਹੀਂ ਤੇ ਹੁਣੇ ਜਾਣਾ ਹੈ?
ਨਹੀਂ ਨਹੀਂ ਕੋਈ ਨਹੀਂ, ਜਿੱਦਾਂ ਤੁਹਾਡਾ ਟਾਈਮ ਹੋਊਗਾ ਉਦਣ ਹੀ ਲੈ ਜਿਓ।
ਸਵੇਰੇ ਚੱਲ ਜਾਂਗੇ ਤੇ ਸ਼ਾਮਾਂ ਨੂੰ ਆ ਜਾਣਾ ਹੀ।
ਕੋਈ ਗੱਲ ਨਹੀਂ, ਠੀਕ ਆ।
ਚੱਲ ਜਾ ਫਿਰ ਆਪਣਾ ਕੰਮ ਕਰ।
ਇੱਕ ਗੱਲ ਕਵਾਂ ਤੁਹਾਨੂੰ?
ਦੱਸ।
ਇੰਨਾ ਗੁੱਸਾ ਕਿਉਂ ਕਰਦੇ ਹੋ ਤੁਸੀਂ?
ਉਹ ਮੈਂ ਕਿੱਥੇ ਗੁੱਸੇ 'ਚ ਡਿਆ ਵਾਂ? ਕਿਹੜਾ ਫੱਟ ਮਾਰਤਾ ਮੈਂ ਤੈਨੂੰ?
ਕੀ ਕਰਨ ਭਰਨ ਦੀ ਮੇਰੇ ਖਿਲਾਫ ਇਹ?
ਉਹ ਕੰਨ ਕੀ ਭਰਨੇ ਆ? ਆਈ ਤੇ ਹੀ ਵੀ ਪਿੰਡ ਜਾਣਾ ਵਾ, ਕਿੱਦਣ ਚੱਲੋਗੇ? ਮੈਂ ਕਿਹਾ ਵੀ ਕੋਈ ਨਹੀਂ ਚੱਲ ਜਾਂਗੇ ਕੋਈ ਦਿਹਾੜੀ ਡੰਗ ਨੂੰ। ਇਹ ਮੇਰਾ ਵੀ ਜੀ ਕਰਦਾ, ਦੀਦੀ ਵੀ ਤੇ ਆਣ ਕੇ ਬੈਠੀ ਹੈ ਨਾ ਇੱਥੇ।
ਇਹਦੀ ਇੰਨੀ ਹਿੰਮਤ ਪਈ ਵੀ ਮੇਰੇ ਖਿਲਾਫ ਬੋਲਣ ਦੀ।
ਮੈਂ ਤਾਂ ਫਿਰ ਅੱਗੋਂ ਕਰਤੀ, ਮੈਂ ਕਿਹਾ ਵੀ ਤੈਨੂੰ ਕੀ ਲੱਗੇ, ਉਹ ਭਾਵੇਂ ਰਹੇ ਮਹੀਨਾ ਭਾਵੇਂ ਰਹੇ ਦੋ ਮਹੀਨੇ, ਮੈਂ ਕਿਹਾ ਤੂੰ ਕੌਣ ਹੋਏ ਕੋਈ ਕਹਿਣ ਵਾਲੀ?
ਸੁਣ ਤੇ ਮੈਂ ਸਭ ਕੁਝ ਲਿਆ ਸੀ। ਪਹਿਲਾਂ ਤੇ ਮੈਂ ਆਉਣ ਲੱਗੀ ਹਾਂ, ਮੈਂ ਕਿਹਾ ਵੀ ਇਹਨੂੰ ਮੈਂ ਦੱਸਣੀ ਆ। ਫਿਰ ਮੈਂ ਸੋਚਿਆ ਵੀ ਅੱਜ ਮੈਂ ਆਪਣੇ ਭਰਾ ਨੂੰ ਪਰਖ ਲੈਣੀ ਆ ਵੀ ਭਲਾ ਉਹ ਕੀ ਕਰਦਾ, ਮੇਰੇ ਪੱਖ ਦੀ ਗੱਲ ਕਰਦਾ ਵਾ।
ਲੈ ਕਰਨੀ ਹੀ ਕਰਨੀ, ਕਿਉਂ ਨਹੀਂ? ਤੇਰੇ ਪੱਖ ਦੀ ਨਹੀਂ ਗੱਲ ਕਰਨੀ ਤੇ ਹੋਰ ਕਿਹਦੇ ਕਰਨੀ ਹੈ?
ਮੈਂ ਤੇ ਇਹ ਸੋਚਣ ਡਈ ਹਾਂ ਵੀ ਕਿਤੇ ਉਹਦੇ ਮਗਰ ਨਾ ਲੱਗ ਜੇ।
ਉਹ ਨਹੀਂ ਨਹੀਂ, ਐਵੇਂ ਇਦਾਂ ਦੀ ਥੋੜਾ ਕੋਈ ਗੱਲ ਹੋ ਸਕਦੀ ਹੈ।
ਉਹਨੂੰ ਆਪਣੇ ਕੰਟਰੋਲ 'ਚ ਰੱਖੀ। ਤੇ ਇੱਕ ਪਿੰਦਰ ਗੱਲ ਮੇਰੀ ਹੋਰ ਸੁਣ ਲਾ।
ਹੂੰ।
ਕਹਿਣ ਡਈ ਆ ਨਾ ਪੇਕੇ ਜਾਣਾ ਵਾ, ਉਹਨੂੰ ਕਹਿ ਵੀ ਪੇਕੇ ਨਹੀਂ ਜਾਣਾ, ਤੇ ਜੇ ਪੇਕੇ ਜਾਣਾ ਹੀ ਹੈ ਨਾ ਤੇ ਪਹਿਲਾਂ ਗੱਡੀ ਲਏ ਉਹਨਾਂ ਨੂੰ ਕਹਿ ਨੂੰ।
ਮੈਂ ਨਾ ਕੋ ਦੋ ਚਾਰ ਮਹੀਨੇ ਰੁਕ ਜਾਈਏ ਹਜੇ, ਫੇਰ ਹੀ ਕਵਾਂਗੇ। ਹਜੇ ਤੱਤੇ ਤੱਤੇ ਘਾਹ ਕੀ ਕਹੀਏ ਅਗਲਿਆਂ ਨੂੰ।
ਉਹ ਪਿੰਦਰ ਫੇਰ ਚੀਜ਼ਾਂ ਨਹੀਂ ਮਿਲਣੀਆਂ ਹੈਗੀਆਂ, ਤੱਤੇ ਘਾਹ ਹੀ ਚੀਜ਼ਾਂ ਮਿਲਣੀਆਂ ਨੇ।
ਸਹੀ ਗੱਲ ਹੈ ਵੀ ਤੁਹਾਡੀ, ਇਦਾਂ ਹੀ ਕਰਦਾ ਵਾਂ। ਇਹਨੂੰ ਆਨਾ ਵੀ ਪਹਿਲਾਂ ਲਵ ਨੂੰ ਕਰ ਫੋਨ
ਕਰ ਆਪਣੇ ਭਰਾ ਨੂੰ ਫੋਨ,
ਤੇ ਗੱਡੀ ਦੇ ਕੇ ਜਾ ਤੇ ਉਹਦੇ ਤੇ ਹੀ ਜਾਣਾ ਹੀ, ਨਹੀਂ ਤੇ ਉਦਾਂ ਨਹੀਂ ਉਹ ਜਾਣਾ।
ਨਹੀਂ ਤੇ ਬੈਠੀ ਰਹਿ ਇੱਥੇ।
ਆਹ ਗੱਲ ਤੁਹਾਡੀ ਸਹੀ ਜੇ ਬਿਲਕੁਲ। ਚਲੋ ਕੋਈ ਨਹੀਂ, ਮੈਂ ਇਦਾਂ ਹੀ ਕਰਦਾ ਵਾਂ।
ਕਰਦਾ ਨਹੀਂ ਆ ਨਾ, ਹੁਣੇ ਜਾ ਕੇ ਗੱਲ ਕਰ ਆ, ਮੈਂ ਆਪੇ ਵੇਖ ਲੈਨੀ ਆ ਵੀ ਕੀ ਖਰਚਾ ਕੀਤਾ ਵਾ। ਇੱਕ ਤਾਂ ਜਦੋਂ ਦਾ ਤੇਰਾ ਵਿਆਹ ਹੋ ਗਿਆ ਨਾ, ਤੇਰੀਆਂ ਇੱਕ ਪਾਰਟੀਆਂ ਨਹੀਂ ਮੁੱਕਣੀਆਂ, ਕਦੀ ਆ ਐਤਵਾਰ ਦੇ ਦੇ, ਕਦੀ ਆ ਬੁੱਧਵਾਰ ਉਹਨਾਂ ਨੂੰ ਪਾਰਟੀ ਦੇ ਦੇ। ਤੂੰ ਤੇ ਇਦਾਂ ਪਾਰਟੀਆਂ ਦੇਣ ਡਿਆ ਜਿੱਦਾਂ ਨਾ ਤੈਨੂੰ ਟਰੱਕ ਭਰ ਕੇ ਦਾਜ ਦਾ ਦਿੱਤਾ ਸੀ।
ਉਹ ਦੀਦੀ, ਹੁਣ ਨਹੀਂ ਛੱਡਦੇ ਮੁੰਡੇ, ਦੱਸੋ ਮੈਂ ਕੀ ਕਵਾਂ? ਆ ਜਾਂਦਾ ਕੋਈ ਨਾ ਕੋਈ।
ਛੱਡਦੇ ਨਹੀਂ ਮੁੰਡੇ।
ਚਲੋ ਕੋਈ ਨਹੀਂ, ਤੁਸੀਂ ਆ ਵੇਖ ਲਓ, ਐਡਾ ਵੀ ਨਹੀਂ ਜ਼ਿਆਦਾ ਖਰਚਾ ਆਇਆ ਹੈਗਾ।
ਕੋਈ ਗੱਲ ਨਹੀਂ, ਡੈਡੀ ਦਾ ਲੱਗ ਜਾਏਗਾ ਤੈਨੂੰ ਪਤਾ।
ਐਵੇਂ ਉਹਨਾਂ ਨੂੰ ਨਾ ਦੱਸਿਓ ਹੈਗਾ।
ਦੱਸਿਓ ਨਾ ਹੈਗਾ। ਆਹ ਪਤਾ ਨਹੀਂ ਦਸ ਹਜ਼ਾਰ ਕੀ ਲੈ ਗਿਆ ਈ, ਇੱਕ ਤੇ ਇਹਦੀ ਸਮਝ ਨਹੀਂ ਆਉਂਦੀ, ਕੀੜੀਆਂ ਜੀਆਂ ਵਾਹ ਛੱਡਦਾ ਈ ਉਹ। ਜਦੋਂ ਡੈਡੀ ਸਾਹਿਬ ਪੁੱਛਦਾ ਨਾ, ਉਦੋਂ ਗੂੰਗਾ ਹੀ ਹੋ ਜਾਂਦਾ, ਉਦੋਂ ਮੈਨੂੰ ਅੱਗੇ ਡਾ ਦਿੰਦਾ ਵਾ।